ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਬਾਰਡਰਾਂ ਤੇ ਕਿਸਾਨ ਸ਼ਹੀਦ ਕਰਨ ਵਾਲੀ ਕਾਤਲ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! Bjp ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਦੁਸ਼ਮਣ ਸਰਕਾਰ ਮੁਰਦਾਬਾਦ! ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਮੋਦੀ ਸਰਕਾਰ।
ਹਾਂਜੀ ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਇਹ ਵਿਰੋਧ ਕਰ ਰਹੇ ਹੋ, ਕਿੰਨਾ ਦਾ ਕੀਤਾ ਜਾ ਰਿਹਾ ਤੇ ਕਿਸ ਮਕਸਦ ਨੂੰ ਲੈ ਕੇ ਕੀਤਾ ਜਾ ਰਿਹਾ?
ਜਿਹੜਾ ਵਿਰੋਧ ਅੱਜ Maur mandi ਦੇ ਵਿੱਚ ਭਾਜਪਾ ਦੀ ਕੈਂਡੀਡੇਟ ਕਹਿ ਲਈਏ ਐਮਪੀ ਦੀ ਚੋਣ ਲਈ ਪਰਮਪਾਲ ਸਿੰਘ Maluka, ਮਲੂਕੇ ਦੀ ਨੂੰਹ Bathinda ਏ ਤੋਂ ਭਾਜਪਾ ਦੀ ਚੋਣ ਲੜ ਰਹੀ ਹੈ, ਜਿਹੜਾ ਕਿ ਅੱਜ ਉਹਨੇ Maur mandi ਦੇ ਵਿੱਚ ਆਪਦਾ ਪ੍ਰੋਗਰਾਮ ਰੱਖਿਆ ਸੀ। ਸਾਨੂੰ ਭਿਣਕ ਪੈਣ ਤੇ ਇੱਥੇ ਪ੍ਰਸ਼ਾਸਨ ਨਾਲ ਗੱਲ ਕਰੀ ਕਿ ਅਸੀਂ ਸਵਾਲ ਜਵਾਬ ਕਰਨ ਲਈ ਸਮਾਂ ਦਿੱਤਾ ਜਾਵੇ, ਪਰ ਪਹਿਲਾਂ ਪ੍ਰਸ਼ਾਸਨ ਮੰਨ ਗਿਆ। ਬਾਅਦ ਦੇ ਵਿੱਚ ਇੱਥੇ ਇੱਕ ਜਗ੍ਹਾ ਗੁਰਦੁਆਰੇ ਦੇ ਸਾਹਮਣੇ ਧਰਮਸ਼ਾਲਾ, ਉਹਦੇ ਵਿੱਚ ਆਉਣਾ ਸੀ। ਦੋਨੇ ਪਾਸਿਓਂ ਬੜਾ ਸੀਲ ਕੀਤਾ ਹੋਇਆ ਮੰਡੀ ਨੂੰ ਕਿ ਕਿਸਾਨ ਕਿਸੇ ਪਾਸੇ ਉਹਦੇ ਕੋਲੇ ਨਾ ਵਗ ਜਾਣ, ਜਿਸ ਕਰਕੇ ਸਾਡਾ ਅੱਜ ਦਾ ਮੇਨ ਮਕਸਦ ਸੀ, ਵਿਰੋਧ ਸੀ ਕਿ ਭਾਜਪਾ ਸਰਕਾਰ ਨੇ ਆਪਦੇ ਕਾਲਜ ਦੌਰਾਨ ਮੰਨਿਆ ਸੀ ਕਿਸਾਨਾਂ ਦੀਆਂ ਮੰਗਾਂ ਕਿ ਅਸੀਂ ਹਰ ਹਾਲ ਦੇ ਵਿੱਚ ਲਾਗੂ ਕਰਾਂਗੇ, ਜਿਹੜੀਆਂ ਕਿ ਲਾਗੂ ਕਰਨ ਦੀ ਬਜਾਏ ਅਸੀਂ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਦਿੱਲੀ ਜਾ ਰਹੇ ਸਭ ਦਾ ਰੋਸ ਕਰਨ ਲਈ, ਤਾਂ ਸਰਕਾਰ ਨੇ ਘੇਰ ਕੇ ਵੱਡੇ ਵੱਡੇ ਬੈਰੀਕੇਡ ਲਾ ਕੇ ਬਾਰਡਰਾਂ ਤੇ ਅੱਜ ਤੱਕ ਕਿਸਾਨ ਉੱਥੇ ਬਾਰਡਰਾਂ ਤੇ ਡਟੇ ਬੈਠਣ। ਜਿਹੜਾ ਕਿ ਸਵਾਲ ਪੁੱਛਣਾ ਸੀ ਕਿ ਸਾਡਾ ਕੀ ਕਸੂਰ ਆ, ਰਾਜਧਾਨੀ ਦਿੱਲੀ ਸਾਡੀ ਆ, ਸਾਨੂੰ ਜਾਣ ਤੋਂ ਕਿਉਂ ਰੋਕਿਆ? ਜਿਸ ਕਰਕੇ ਸਾਡਾ ਅੱਜ ਮੇਨ ਮਕਸਦ ਆ ਕਿ ਜੇ ਸਾਨੂੰ ਸਾਡੀ ਰਾਜਧਾਨੀ ਦਿੱਲੀ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਤਾਂ ਅਸੀਂ ਆਪਦੇ ਪਿੰਡਾਂ ਦੇ ਵਿੱਚ, ਸਾਡੀਆਂ ਰਾਜਧਾਨੀਆਂ ਪਿੰਡ ਸ਼ਹਿਰ, ਅਸੀਂ ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਨਹੀਂ ਵੜਨ ਦੇਵਾਂਗੇ ਜਿੰਨਾ ਚਿਰ ਸਾਡੇ ਸਵਾਲ ਉਹਨਾਂ ਦੇ ਜਵਾਬ ਨਹੀਂ ਮਿਲਦੇ। ਜਿਸ ਕਰਕੇ ਅੱਜ ਡਟਵਾਂ ਵਿਰੋਧ ਕੀਤਾ ਹੋਇਆ। ਹਾਲ ਤੱਕ ਜਿਹੜੀ ਕਿ ਪਰਮਪਾਲ Maluka ਦੀ ਨੂੰਹ ਇੱਥੋਂ Bathinda ਏ ਤੋਂ ਭਾਜਪਾ ਦੀ ਚੋਣ ਲੜ ਰਹੀ ਐਮਪੀ ਦੀ, ਉਹ ਹਾਲ ਤੱਕ ਨਹੀਂ ਪਹੁੰਚੀ, ਤੇ ਜੇ ਪਹੁੰਚੀ ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ। ਸਵਾਲ ਜਵਾਬ ਆ ਜਿਹੜੇ ਉਹ ਹਰ ਹਾਲ ਦੇ ਵਿੱਚ ਕਰਾਂਗੇ ਨੇ, ਅਸੀਂ ਜਿੱਥੇ ਬੈਠੂ ਉੱਥੋਂ ਦਾ ਵਿਰੋਧ ਕਰਾਂਗੇ ਹੁਣ ਤੇ ਹਰ ਹਾਲ ਦੇ ਵਿੱਚ।
ਇਹ ਸਿੰਘ ਜੀ ਜ਼ਿਲ੍ਹਾ Bathinda ਦੇ ਜਨਰਲ ਸੈਕਟਰੀ ਰੇਸ਼ਮ ਸਿੰਘ ਯਾਤਰੀ, ਜਿਨ੍ਹਾਂ ਨੂੰ ਤੁਸੀਂ ਦੇਖਿਆ ਕਿ ਜੋ ਅੱਜ ਇੱਥੇ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ
ਮੁਰਦਾਬਾਦ!
ਸਾਡਾ
Bjp ਦਾ ਵਿਰੋਧ ਹੋ ਰਿਹਾ ਹੈ। ਕਿਸਾਨ ਲਗਾਤਾਰ ਵੱਧਦੇ ਜਾ ਰਹੇ ਹੈ, ਕਿਸਾਨ ਵੱਧ ਤੋਂ ਵੱਧ ਪਹੁੰਚ ਰਹੇ ਹੈ। ਤੁਸੀਂ ਦੇਖ ਰਹੇ ਹੋ ਭਾਰਤੀ Kisan union ਏਕਤਾ ਸਿੱਧੂਪੁਰ ਵੱਲੋਂ ਜੋ ਕਿ ਇਸ ਟਾਈਮ
ਸਰਕਾਰ ਮੁਰਦਾਬਾਦ।
Bjp ਦੀ ਆਗੂ ਪਰਮਪਾਲ ਕੌਰ, ਜੋ ਕਿ ਸਿਕੰਦਰ ਸਿੰਘ Maluka ਦੇ ਨੂੰਹ ਹੈ, Bathinda ਹਲਕੇ ਤੋਂ ਚੋਣ ਲੜ ਰਹੇ ਆ, ਉਹਨਾਂ ਦਾ ਵਿਰੋਧ ਹੋ ਰਿਹਾ ਜੀ।
ਕਿਸਾਨਾਂ ਦੇ
ਉਹ ਪ੍ਰਸ਼ਾਸਨ ਵੀ ਸਾਡੇ ਤੇ ਬਹੁਤ ਔਖਾ ਹੈ। ਅਸੀਂ ਇੱਕ ਦੋ ਗੱਲਾਂ ਹੀ ਕਰਨੀਆਂ ਉਹਦੇ ਨਾਲ, ਸਾਨੂੰ ਗੱਲਾਂ ਦਾ ਜ਼ਰੂਰ ਕਰਾ ਦਿਓ, ਪਰ ਗੱਲ ਹੀ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ। ਅਸੀਂ ਇੱਕ ਦੋ ਨੂੰ ਸਵਾਲ ਪੁੱਛ ਰਹੇ ਹਾਂ, ਸਵਾਲ ਤਾਂ ਪੁੱਛ ਲੈਣ ਦਿਓ। ਸਵਾਲ ਤਾਂ ਜ਼ਰੂਰੀ ਹੈ, ਸਵਾਲ ਜਵਾਬ ਕਰਨ ਦਾ ਹਰੇਕ ਦਾ ਹੱਕ ਬਣਦਾ ਹੈ। ਸੋ ਭਰਾਵੋ,
ਸਾਡੇ ਨਾਲ ਗੱਲ ਤਾਂ ਕਰੋ।
ਬੈਰੀਗੇਡ ਤੇ
ਅਸੀਂ ਆਪਣੀਆਂ ਹੱਕੀ ਮੰਗਾਂ ਬਣਾਉਣ ਗਏ ਸੀ, ਕੋਈ ਇੱਥੇ ਅਸੀਂ ਲੈਣ ਨਹੀਂ ਗਏ ਸੀ। ਸਾਡੀ ਰਾਜਧਾਨੀ ਸੀ ਦਿੱਲੀ, ਅਸੀਂ ਉੱਥੇ ਜਾਣਾ ਸੀ ਤੇ ਜਿਹੜਾ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਹਰਿਆਣੇ ਵਿੱਚ ਦਾਖਲ ਨਹੀਂ ਹੋਣ ਦਿੱਤਾ। ਪੰਜਾਬ ਦੀ ਧਰਤੀ ਤੇ ਬੈਠੇ ਆ, ਪਰ ਅੱਜ ਜਿਹੜਾ ਇਹਨਾਂ ਨੂੰ ਅੱਜ ਜਿਹੜੀ ਇੰਨੀ ਸੁਰੱਖਿਆ ਲਾਈ ਹੈ, ਜੇ ਇਹ ਸਾਫ਼ ਹੈ ਤਾਂ ਸਿੱਧੇ ਆਉਣ ਤੁਰ ਕੇ। ਜੇ ਇਹਨਾਂ ਦਾ ਮਨ ਸਾਫ਼ ਹੈ ਤਾਂ ਸਿੱਧੇ ਆਉਣ। ਜਿਹੜੇ ਇਹ ਕਾਤਲ ਆਪਣੇ ਉਹ ਆ ਸਾਡੇ ਕਾਤਲ, ਇਹ ਸ਼ੁਭ ਕਰਨ ਨੇ, ਅਸੀਂ ਇਹਨਾਂ ਨਾਲ।